ਦਾ ਵੀ ਧੰਨਵਾਦ ਕਰਦਾ ਤੇ ਪ੍ਰੈਸ ਤੋਂ ਬਹੁਤ ਸਾਰੇ ਜਿਹੜੇ ਪੱਤਰਕਾਰ ਵੀਰ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ ਕਰਦਾ। ਤੇ ਨਾਭਾ ਉੱਥੇ ਹੀ ਪੰਜਾਬ ਦੀਆਂ ਉਹ ਸ਼ਖਸੀਅਤਾਂ ਪਹੁੰਚ ਰਹੀਆਂ ਨੇ ਜਿਨ੍ਹਾਂ ਦਾ ਹਰ ਖੇਤਰ ਦੇ ਵਿੱਚ ਕੋਈ ਨਾ ਕੋਈ ਸਹਿਯੋਗ ਆ, ਜਿਨ੍ਹਾਂ ਦੀ ਸਰਦਾਰ ਹਰਚੰਦ ਸਿੰਘ ਬਰਸਟ ਜੀ ਦੇ ਪੀਏ ਵਜੋਂ ਕੰਮ ਕਰ ਰਹੇ ਨੇ। ਤੇ ਮੈਂ 2 ਮਿੰਟ ਲਈ ਬੇਨਤੀ ਕਰਾਂਗਾ ਜਥੇਦਾਰ ਲਾਲ ਸਿੰਘ ਰਣਜੀਤਗੜ੍ਹ ਜੀ।
ਜਿਨ੍ਹਾਂ ਨੇ ਸ਼ਹੀਦਾਂ ਦੇ ਨਾਂ ਦੇ ਉੱਤੇ ਇੱਕ ਖੂਨਦਾਨ ਕੈਂਪ ਆਜ਼ਾਦ ਵੈਲਫੇਅਰ ਕਲੱਬ ਵੱਲੋਂ ਲਗਵਾਇਆ।
ਨਾਭਾ ਹਲਕੇ ਦੇ ਨੌਜਵਾਨਾਂ ਦੇ ਸਹਿਯੋਗ ਦੇ ਨਾਲ ਸਾਡੇ ਦੇਸ਼ ਦੇ ਮਹਾਨ ਸਪੂਤ ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਜੀ, ਰਾਜਗੁਰੂ ਅਤੇ ਸੁਖਦੇਵ ਜੀ ਦੇ ਸ਼ਹੀਦੀ ਦਿਹਾੜੇ ਮੌਕੇ ਅੱਜ ਜਿਹੜਾ ਇਹ ਖੂਨਦਾਨ ਕੈਂਪ ਲਗਾਇਆ ਜਾ ਰਿਹਾ।
ਮੈਂ ਬਰਸਟ ਜੀ ਦਾ, ਸਾਡੇ ਪੰਜਾਬ ਦੇ ਜਨਰਲ ਸਕੱਤਰ ਤੇ ਮੰਡੀ ਬੋਰਡ ਦੇ ਚੇਅਰਮੈਨ ਜੀ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ।
ਨੌਜਵਾਨਾਂ ਦਾ ਧੰਨਵਾਦ ਕਰਦਾ, ਖਾਸ ਤੌਰ ਤੇ ਲਾਲੀ ਜੀ ਦਾ, ਜੱਸੀ ਸੋਹੀਆਂ ਵਾਲਾ ਜੀ ਦਾ, ਜਿਨ੍ਹਾਂ ਨੇ ਬਹੁਤ ਹੀ ਵਧੀਆ ਕਦਮ ਉਠਾਇਆ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ, ਕਿਉਂਕਿ ਜਿਹੜੇ ਸ਼ਹੀਦਾਂ ਨੇ ਆਪਣੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਆਪਣੀਆਂ ਕੁਰਬਾਨੀਆਂ ਦਿੱਤੀਆਂ, ਜਾਨਾਂ ਤੱਕ ਵਾਰਤੀਆਂ, ਜੇ ਉਹਨਾਂ ਨੂੰ ਸਮਰਪਿਤ ਹੋ ਕੇ ਨੌਜਵਾਨ ਆਪਣਾ ਖੂਨਦਾਨ ਦਿੰਦੇ ਨੇ, ਮੈਂ ਸਮਝਦਾ ਇਸ ਤੋਂ ਵਧੀਆ ਸੇਵਾ ਕੋਈ ਹੋ ਨਹੀਂ ਸਕਦੀ। ਔਰ ਸਾਰੇ ਨੌਜਵਾਨ ਧੰਨਵਾਦ ਦੇ ਪਾਤਰ ਨੇ, ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ।
ਕਣਕ ਦਾ ਸੀਜ਼ਨ ਨੇੜੇ ਹੈ, ਕਿੰਨੀ ਕੁ ਤਿਆਰੀ ਹੈ?
ਸਾਡੀ ਪੂਰੀ ਤਿਆਰੀ ਹੈ ਜੀ। ਕਣਕ ਦਾ ਸੀਜ਼ਨ, ਸਾਰਾ ਮੰਡੀਆਂ ਦਾ ਪ੍ਰਬੰਧ ਅਸੀਂ ਕਰ ਰਹੇ ਹਾਂ ਵੱਡੇ ਪੱਧਰ ਤੇ, ਕੋਈ ਕਿਸੇ ਤਰ੍ਹਾਂ ਦੀ ਕਮੀ ਨਹੀਂ ਆਉਣ ਦਿੱਤੀ।
ਕਣਕ ਦਾ ਸੀਜ਼ਨ ਤਾਂ ਆ ਗਿਆ, ਪਰ ਜਿਹੜੇ ਚਾਵਲ ਨੇ ਉਹ ਸਟੋਰ ਤੇ ਖਾਲੀ ਨੇ ਵੀ ਮਾਰਚ ਦਾ ਮਹੀਨਾ ਪਿਆ ਸੀ, ਤੇ ਹੁਣ ਖਤਮ ਹੋ ਰਿਹਾ।
ਇਹ ਹੁਣ ਦੇਖੋ, ਕੇਂਦਰ ਦੀ ਮੋਦੀ ਸਰਕਾਰ ਹੈ, ਹਮੇਸ਼ਾ ਪੰਜਾਬ ਨਾਲ ਧੱਕੇ ਕਰਦੀ ਹੈ। ਸਾਡਾ ਰੂਰਲ ਡਿਵੈਲਪਮੈਂਟ ਫੰਡ ਵੀ ਉਹਨਾਂ ਨੇ ਰੋਕ ਰੱਖਿਆ ਤਕਰੀਬਨ 7,500 ਕਰੋੜ ਦੇ ਕਰੀਬ, ਔਰ ਹੋਰ ਵੀ ਕੋਈ ਪੰਜਾਬ ਦੇ ਕਿਸਾਨਾਂ ਵਾਸਤੇ ਕੋਈ ਪੈਕੇਜ ਨਹੀਂ ਕੇਂਦਰ ਨੇ ਦਿੱਤਾ। ਸਾਡੇ ਇੱਥੇ ਫਲੱਡ ਆਏ, ਨੁਕਸਾਨ ਹੋਇਆ, ਸੜਕਾਂ ਟੁੱਟੀਆਂ, ਕੋਈ ਪੈਕੇਜ ਨਹੀਂ ਉਹਨਾਂ ਨੇ ਦਿੱਤਾ। ਸਾਨੂੰ ਦੁੱਖ ਹੈ ਇਸ ਗੱਲ ਦਾ। ਔਰ ਜਿਹੜਾ ਝੋਨਾ ਸਟੋਰਾਂ 'ਚ ਪਿਆ ਹੈ, ਉਹਦਾ ਸਾਡਾ ਹੈ ਹੀ ਨਹੀਂ, ਉਹ ਤਾਂ FCI ਦੀ ਪ੍ਰਾਪਰਟੀ ਹੈ। ਉਹਨਾਂ ਨੂੰ ਇੱਥੋਂ ਸ਼ਿਫਟ ਕਰਨਾ ਚਾਹੀਦਾ, ਜਿੱਥੇ ਜਿੱਥੇ ਉਹਨਾਂ ਨੇ ਪਬਲਿਕ ਡਿਸਟ੍ਰੀਬਿਊਸ਼ਨ ਦੇ ਤਹਿਤ ਵੰਡਣਾ, ਉੱਥੇ ਲੈ ਜਾਣ ਚੱਕ ਕੇ, ਤਾਂ ਕਿ ਸਾਡੇ ਜਿਹੜੇ ਸ਼ੈਲਰ ਮਾਲਕ ਨੇ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਨਹੀਂ ਚੱਕਣਗੇ, ਚੱਕਣਗੇ।
ਕਿਸਾਨ ਰੁਲਣਗੇ।
ਨਹੀਂ, ਕਿਸਾਨ ਨਹੀਂ, ਕਿਸਾਨਾਂ ਨੂੰ ਨਹੀਂ ਰੁਲਣ ਦਿੰਦੇ। ਪਹਿਲਾਂ ਕਿਹੜਾ ਰੁਲਣ ਦਿੱਤਾ ਕਿਸਾਨਾਂ ਨੂੰ? ਕਿਸਾਨਾਂ ਨੂੰ ਨਹੀਂ ਰੁਲਣ ਦਿੰਦੇ, ਝੋਨਾ ਚੁਕਾਵਾਂਗੇ ਅਸੀਂ। ਕੇਂਦਰ ਨੂੰ ਬਾਰ-ਬਾਰ ਜ਼ੋਰ ਪਾ ਰਹੇ, ਮੋਦੀ ਸਾਹਿਬ ਨੂੰ ਬੇਨਤੀ ਕਰ ਰਹੇ ਹਾਂ ਕਿ ਇਹਨੂੰ ਚੁਕਵਾਓ ਤਾਂ ਕਿ ਗੋਡਾਊਨ ਖਾਲੀ ਹੋਣ, ਸ਼ੈਲਰ ਖਾਲੀ ਹੋਣ। ਮਿਲਿੰਗ ਕਰ ਰਹੇ ਨੇ ਜਿਹੜੇ, ਉਹਨਾਂ ਨੂੰ ਅੱਗੇ ਵਾਸਤੇ ਵੀ ਸਪੇਸ ਚਾਹੀਦਾ।
ਸੀਜ਼ਨ ਦੇ ਮੱਦੇਨਜ਼ਰ ਕਿਸ ਤਰ੍ਹਾਂ ਕਿਸਾਨਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ?
ਅਕਾਲੀ ਦਲ ਦੀ
ਕਿਸਾਨਾਂ ਨੂੰ ਅਪੀਲ ਤਾਂ ਇਹੀ ਹੈ ਕਿ ਫਸਲ ਸਾਫ਼ ਸੁਥਰੀ ਕਰਕੇ ਚੰਗੇ ਢੰਗ ਨਾਲ ਮੰਡੀਆਂ 'ਚ ਲੈ ਕੇ ਆਉਣ, ਅਸੀਂ ਸਵਾਗਤ ਕਰਾਂਗੇ। ਹਰ ਤਰ੍ਹਾਂ ਉਹਨਾਂ ਨੂੰ ਸਹੂਲਤ ਦੇਵਾਂਗੇ। ਮੰਡੀਆਂ 'ਚ ਸਾਰੇ ਪ੍ਰਬੰਧ, ਸਫਾਈ ਦਾ ਪ੍ਰਬੰਧ, ਬਿਜਲੀ ਦਾ ਪ੍ਰਬੰਧ, ਛਾਂ ਦਾ ਪ੍ਰਬੰਧ, ਪਾਣੀ ਦੇ ਪ੍ਰਬੰਧ ਅਸੀਂ ਕਰ ਰਹੇ ਹਾਂ ਵੱਡੇ ਪੱਧਰ।
ਅਕਾਲੀ ਦਲ ਦੀ ਸਥਿਤੀ ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਜੋ ਦੇਸ਼ ਦਾ?
ਦੇਖੋ, ਉਹਨਾਂ ਦੀ ਆਪਣੀ ਪਾਰਟੀ ਹੈ, ਪਰੰਤੂ ਦੁੱਖ ਹੁੰਦਾ ਜਦੋਂ ਉਹ ਸਾਡੀਆਂ ਸੰਸਥਾਵਾਂ ਨੂੰ ਤਬਾਹ ਕਰਦੇ ਨੇ। ਅੱਜ ਸ੍ਰੀ ਅਕਾਲ ਤਖਤ ਸਾਹਿਬ ਦੀ ਸੰਸਥਾ ਜੀ, ਜਿਹਨੂੰ ਸਾਰੇ ਦੁਨੀਆ ਦੇ ਸਿੱਖ ਆਪਣਾ ਇੱਕ ਲਾਸਟ ਹੁਕਮ ਮੰਨਦੇ ਨੇ, ਉਹਨੂੰ ਵੀ ਇਹਨਾਂ ਨੇ ਤਬਾਹ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਸ ਗੱਲ ਦਾ ਦੁੱਖ ਹੈ। ਅਦਰਵਾਈਜ਼ ਉਹਨਾਂ ਦਾ ਆਪਣਾ ਨਿੱਜੀ ਮਾਮਲਾ, ਪਾਰਟੀ ਆਪਣੇ ਤੌਰ ਤੇ ਜੋ ਮਰਜ਼ੀ ਕਰਦੀ ਰਹੇ, ਪਰ ਮੈਂ ਬੇਨਤੀ ਕਰਦਾ ਘੱਟੋ ਘੱਟ ਜਿਹੜੀਆਂ ਸਾਡੀਆਂ ਧਾਰਮਿਕ ਸੰਸਥਾਵਾਂ ਨੇ ਉਹਨਾਂ ਵੱਲ ਕੋਈ ਨੁਕਸਾਨ ਪਹੁੰਚਾਉਣ ਵਾਲੀ ਗੱਲ ਨਾ ਕਰਨ।
ਸਾਡੇ ਦੇਸ਼ ਦੇ ਮਹਾਨ ਸਪੂਤ ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਜੀ ਦੇ ਸ਼ਹੀਦੀ ਦਿਹਾੜੇ ਮੌਕੇ Azad Welfare and Sports Club Nabha ਦੇ ਵੱਲੋਂ ਨਾਭਾ ਹਲਕੇ ਦੇ ਨੌਜਵਾਨਾਂ ਦੇ ਸਹਿਯੋਗ ਨਾਲ ਜਿਹੜਾ ਅੱਜ ਵੱਡਾ ਖੂਨਦਾਨ ਕੈਂਪ ਲਗਾਇਆ ਗਿਆ, ਕਿਉਂਕਿ ਨਾਭਾ ਹਲਕੇ ਦੇ ਜਿਹੜੇ ਨੌਜਵਾਨ ਨੇ ਉਹਨਾਂ 'ਚ ਉਤਸ਼ਾਹ ਤੇ ਉਹਨਾਂ ਦੀ ਇੱਕ ਤਮੰਨਾ ਸੀ ਕਿ ਆਪਾਂ ਖੂਨਦਾਨ ਕੈਂਪ ਲਗਾ ਕੇ ਜਿਹੜਾ ਆਪਣੇ ਦੇਸ਼ ਦੇ ਸ਼ਹੀਦ ਨੇ ਉਹਨਾਂ ਨੂੰ ਆਪਾਂ ਇੱਕ ਸੱਚੀ ਸੁੱਚੀ ਸ਼ਰਧਾਂਜਲੀ ਭੇਟ ਕਰ ਸਕੀਏ। ਤੇ ਇਸ ਖੂਨਦਾਨ ਦਾ ਜਿਹੜਾ ਕੈਂਪ ਦਾ ਉਦਘਾਟਨ ਉਹ ਸਾਡੇ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਸਰਦਾਰ ਹਰਚੰਦ ਸਿੰਘ ਬਰਸਟ ਜੀ ਨੇ ਕੀਤਾ ਤੇ ਨਾਲ ਹੀ ਜਿਹੜੇ ਮੁੱਖ ਮੰਤਰੀ ਪੰਜਾਬ ਦੇ ਸਾਬਕਾ ਮੀਡੀਆ ਸਲਾਹਕਾਰ ਨੇ ਆਪਣੇ ਬਲਤੇਜ ਪੰਨੂ ਜੀ ਤੇ PRTC Punjab ਦੇ ਜਿਹੜੇ ਚੇਅਰਮੈਨ ਨੇ ਰਣਜੋਤ ਸਿੰਘ ਹਡਾਣਾ ਜੀ, ਉਹ ਵੀ ਇੱਥੇ ਪਹੁੰਚ ਰਹੇ ਨੇ। ਤੇ ਅਸੀਂ ਤਾਂ ਨੌਜਵਾਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਨਸ਼ਿਆਂ ਤੋਂ ਦੂਰ ਰਹਿ ਕੇ ਖੇਡਾਂ ਵੱਲ ਧਿਆਨ ਦੇਵੋ, ਸਮਾਜ ਸੇਵਾ ਵੱਲ ਧਿਆਨ ਦੇਈਏ, ਦੇਸ਼ ਦੀ ਸੇਵਾ ਵੱਲ ਧਿਆਨ ਦੇਈਏ, ਤਾਂ ਜੋ ਜਿਹੜੀ ਸਾਡੀ ਨੌਜਵਾਨੀ ਹੈ ਉਸ ਨੂੰ ਬਚਾਉਣ ਲਈ ਜਿਵੇਂ ਪੰਜਾਬ ਦੇ ਮੁੱਖ ਮੰਤਰੀ ਤੇ ਪੰਜਾਬ ਸਰਕਾਰ ਜਿਹੜਾ ਖੇਡਾਂ ਵੱਲ ਉਤਸ਼ਾਹਿਤ ਕਰ ਰਹੀ ਆ ਤੇ ਨਸ਼ਿਆਂ ਦੇ ਖਿਲਾਫ ਜਿਹੜਾ ਤੁਸੀਂ ਦੇਖਿਆ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਛੇੜੀ ਗਈ ਆ, ਉਸ ਤਹਿਤ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਜਿਹੜੇ ਨਜਾਇਜ਼ ਜਿਹੜੇ ਘਰ ਬਣਾਏ ਹੋਏ ਨੇ, ਜਿਹੜੀਆਂ ਨਜਾਇਜ਼ ਬਿਲਡਿੰਗਾਂ ਬਣਾਈਆਂ ਹੋਈਆਂ, ਉਹਨੂੰ ਢਾਹ ਰਹੇ ਆ, ਤਾਂ ਜੋ ਸਾਡੀ ਜਿਹੜੀ ਨੌਜਵਾਨੀ ਆ ਪਿਛਲੀਆਂ ਸਰਕਾਰਾਂ ਦੀਆਂ ਗਲਤੀਆਂ ਕਾਰਨ ਨਸ਼ੇ ਦੇ ਵਿੱਚ ਪੈ ਗਈ ਸੀ ਤੇ ਉਸ ਨੂੰ ਨਸ਼ਿਆਂ ਤੋਂ ਬਚਾਉਣ ਲਈ ਅਸੀਂ ਜਿਹੜੇ ਨੌਜਵਾਨਾਂ ਨੂੰ ਇੱਕ ਜਿਹੜੇ ਨੌਜਵਾਨ ਨਸ਼ਿਆਂ ਦੇ ਵਿੱਚ ਲੱਗੇ ਨੇ, ਉਹਨਾਂ ਨੂੰ ਅਸੀਂ ਹਸਪਤਾਲਾਂ ਦੇ ਵਿੱਚ ਭਰਤੀ ਕਰਾ ਤਾਂ ਜੋ ਉਹਨਾਂ ਦਾ ਇਲਾਜ ਕਰਾ ਕੇ ਉਹਨਾਂ ਨੂੰ ਨਵੀਂ ਜ਼ਿੰਦਗੀ ਦੇ ਸਕੀਏ। ਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਜੋ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਪੰਜਾਬ ਸਰਕਾਰ ਨੇ ਨਸ਼ਿਆਂ ਦੇ ਖਿਲਾਫ ਇੱਕ ਵੱਡੀ ਜੰਗ ਛੇੜੀ ਆ, ਉਹਦਾ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਤੇ ਪੰਜਾਬ ਨੂੰ ਅਸੀਂ ਜਲਦ ਹੀ ਨਸ਼ਾ ਮੁਕਤ ਸੂਬਾ ਬਣਾਵਾਂਗੇ।
ਮੈਂ ਪੰਜਵੀਂ ਵਾਰ ਆ ਜਿਹੜਾ ਬਲੱਡ ਡੋਨੇਟ ਕਰ ਰਿਹਾ। ਇਹ ਜਿਹੜਾ ਜਸਵੀਰ ਸਿੰਘ ਜੱਸੀ ਸੋਹੀਆਂ ਵਾਲਾ ਪਲੈਨਿੰਗ ਬੋਰਡ ਦੇ ਚੇਅਰਮੈਨ ਆ, ਉਹਨਾਂ ਦੀ ਰਹਿਨੁਮਾਈ ਹੇਠ ਤੇ ਨਾਭੇ ਦੇ ਯੂਥ ਵੱਲੋਂ ਜੁਆਇੰਟ ਬਲੱਡ ਕੈਂਪ ਲਵਾਇਆ ਜਾ ਰਿਹਾ, ਜਿਹਦੇ ਵਿੱਚ ਨਾਮਵਰ ਪੰਜਾਬ ਦੀਆਂ ਉੱਘੀਆਂ ਜਿਹੜੀਆਂ ਸਮਾਜ ਸੇਵੀ ਸੰਸਥਾ ਦੇ ਸਰਪ੍ਰਸਤ ਨੇ, ਉਹ ਵੀ ਪਹੁੰਚ ਰਹੇ ਨੇ। ਮੈਂ ਸਾਰੇ ਜਿੰਨੇ ਵੀ ਇੱਥੇ ਮੇਰੇ ਭਰਾ ਮਿੱਤਰ ਖੂਨਦਾਨ ਦੇ ਵਿੱਚ ਸਾਡਾ ਸਹਿਯੋਗ ਦੇ ਰਹੇ ਨੇ, ਖੂਨਦਾਨ ਆ ਰਹੇ ਨੇ ਦੇਣ, ਉਹਨਾਂ ਦਾ ਧੰਨਵਾਦ ਕਰਦਾ।
ਕਿੰਨੇ ਕੁ ਜਿਹੜਾ ਹੈਗਾ?
200 ਦੇ ਕਰੀਬ ਟਾਰਗੇਟ ਆ ਜੀ ਪੂਰਾ ਕਰਨ ਦਾ।